ਜਿਹੜੀ ਕੱਲ੍ਹ ਘਟਨਾ ਕੁਰੂਕਸ਼ੇਤਰ ਹਰਿਆਣੇ 'ਚ ਵਾਪਰੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਜਾਣਾ ਸੀ ਤੇ ਉੱਥੇ ਉਹਨਾਂ ਦੇ ਸੁਰੱਖਿਆ ਦਸਤੇ ਵੱਲੋਂ ਜਿਵੇਂ ਟੋਪੀਆਂ ਪਾ ਕੇ ਗੁਰਦੁਆਰੇ ਦੇ ਦਰਬਾਰ ਸਾਹਿਬ 'ਚ ਐਂਟਰੀ ਕੀਤੀ ਗਈ, ਉੱਥੇ ਫੋਲਾ ਫਰਾਲੀ ਕੀਤੀ ਗਈ, ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ 'ਚ ਜਾ ਕੇ ਟੋਪੀਆਂ ਪਾ ਕੇ ਹੱਥ ਮਾਰੇ ਗਏ। ਇਹ ਸਰਾਸਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਪਮਾਨ ਹੈ। ਮੈਂ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਪੁੱਛਣਾ ਚਾਹੁੰਦਾ ਕਿ ਜੇਕਰ ਤੈਨੂੰ ਗੁਰਦੁਆਰੇ 'ਚ ਜਾਣ ਤੇ ਖਤਰਾ ਸੀ ਤਾਂ ਗੁਰਦੁਆਰੇ ਨੇ ਤੁਹਾਨੂੰ ਕੋਈ ਮੈਸੇਜ ਤੇ ਨਹੀਂ ਭੇਜਿਆ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਤੁਹਾਨੂੰ ਕੋਈ ਮੈਸੇਜ ਤੇ ਨਹੀਂ ਭੇਜਿਆ ਕਿ ਤੁਸੀਂ ਆ ਕੇ ਮੱਥਾ ਟੇਕੋ ਤੇ ਮੇਰੀ ਬੇਅਦਬੀ ਕਰੋ? ਮੈਂ ਸਮੂਹ ਸਿੱਖ ਕੌਮ ਦੇ ਦਰਦਵੰਦ ਉਹਨਾਂ ਸਿੱਖਾਂ ਨੂੰ ਅਪੀਲ ਕਰਦਾ ਕਿ ਉਹ ਅਜਿਹੀ ਘਿਨਾਉਣੀ ਹਰਕਤ ਕਰਨ ਵਾਲੇ ਨਾਇਬ ਸਿੰਘ ਸੈਣੀ ਤੇ ਭਾਜਪਾ ਦਾ ਪੂਰਨ ਬਾਈਕਾਟ ਕਰਨ। ਕੋਈ ਵੀ ਸਿੱਖ ਜੇਕਰ ਉਹ ਸੱਚਾ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣਾ ਗੁਰੂ ਮੰਨਦਾ ਹੈ, ਗੁਰੂ ਨਾਨਕ ਨੂੰ ਆਪਣਾ ਬਾਪ ਮੰਨਦਾ ਹੈ, ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕਰਨ ਵਾਲੇ ਇਸ ਮੁੱਖ ਮੰਤਰੀ ਤੇ ਇਹਦੀ ਪਾਰਟੀ ਨੂੰ ਮਜ਼ਾ ਚਖਾ ਦਿਓ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਹੁੰਦਾ ਹੈ, ਕੌਣ ਕਰ ਸਕਦਾ ਹੈ ਜੋ ਹਾਜ਼ਰ ਨਾਜ਼ਰ ਗੁਰੂ ਹੈ। ਮੈਂ ਗੁਰਮੇਜ ਸਿੰਘ ਮਠਾੜੂ, ਸਮਾਜਵਾਦੀ ਪਾਰਟੀ ਪੰਜਾਬ ਦਾ ਬੁਲਾਰਾ ਹੋਣ ਦੇ ਨਾਤੇ ਮੰਗ ਕਰਦਾ ਦੇਸ਼ ਦੇ ਮੁੱਖ ਜੱਜ ਸ਼੍ਰੀ ਡੀ ਵਾਈ ਚੰਦਰਚੂੜ ਜੀ ਤੋਂ ਕਿ ਉਹ ਇਸ ਘਟਨਾ ਦਾ ਸੰਗਿਆਨ ਲੈਂਦੇ ਹੋਏ ਇਸ ਮੁੱਖ ਮੰਤਰੀ ਤੇ ਇਹਦੇ ਸੁਰੱਖਿਆ ਕਰਮੀਆਂ ਦੇ ਉੱਤੇ ਦੋ ਸੌ ਪਚਾਨਵੇਂ ਏ ਦੇ ਅਧੀਨ ਮੁਕੱਦਮਾ ਦਰਜ ਕਰਨ ਦੇ ਹੁਕਮ ਜਾਰੀ ਕਰਨ, ਕਿਉਂਕਿ ਕੋਈ ਵੀ ਡੀਜੀਪੀ ਇਹਨਾਂ ਸਰਕਾਰਾਂ ਦਾ, ਜਿੱਥੇ ਭਾਜਪਾ ਦੇ ਸਰਕਾਰਾਂ ਨੇ, ਉੱਥੇ ਹਿੰਮਤ ਨਹੀਂ ਕਰੇਗਾ ਕਿ ਇਹਨਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਲੋਕਾਂ ਦੇ ਵਿਰੁੱਧ ਮੁਕੱਦਮਾ ਦਰਜ ਕਰੇ। ਉਹਨੂੰ ਆਪਣੀ ਜਾਨ ਦਾ, ਆਪਣੀ ਨੌਕਰੀ ਦਾ ਖਤਰਾ ਹੈ। ਪਰ ਤੁਸੀਂ ਲੋਕਤੰਤਰ ਦੇ ਕਾਨੂੰਨ ਦੇ ਰਖਵਾਲੇ ਹੋ, ਤੁਹਾਡੇ ਤੋਂ ਉਮੀਦ ਕੀਤੀ ਜਾ ਸਕਦੀ ਹੈ ਤੇ ਉੱਥੇ ਹੀ ਮੈਂ ਉਹਨਾਂ ਸਿੱਖਾਂ ਨੂੰ ਜਿਨ੍ਹਾਂ ਨੇ ਪੱਗਾਂ 'ਚ ਸਿਰ ਵਾੜ ਕੇ ਭਾਜਪਾ ਦਾ ਪ੍ਰਚਾਰ ਕਰ ਰਹੇ ਨੇ, ਭਾਜਪਾ ਦੇ ਗੁਣਗਾਨ ਕਰ ਰਹੇ ਨੇ, ਉਹਨਾਂ ਦੇ ਨਿੱਜੀ ਲਾਲਚ ਹੋ ਸਕਦੇ ਆ, ਆਪਣੇ ਭ੍ਰਿਸ਼ਟਾਚਾਰ ਨੂੰ ਛੁਪਾਉਣ ਲਈ ਉਹਨਾਂ ਦਾ ਡਰ ਹੋ ਸਕਦਾ ਹੈ, ਜਾਂ ਉਹ ਸਿੱਖਾਂ ਦੇ ਰੂਪ 'ਚ ਸਿੱਖੀ ਭੇਸ ਦੇ ਵਿੱਚ ਸਿੱਖ ਧਰਮ ਦੇ ਦੁਸ਼ਮਣ ਹੋ ਸਕਦੇ ਨੇ। ਜੇਕਰ ਉਹ ਆਪਣੀ ਭੁੱਲ ਸੁਧਾਰਨਾ ਚਾਹੁੰਦੇ ਨੇ, ਤੁਰੰਤ ਪ੍ਰਭਾਵ ਨਾਲ ਭਾਜਪਾ ਦਾ ਸਾਥ ਛੱਡਣ ਤੇ ਗੁਰੂ ਦੀ ਸ਼ਰਨ ਚ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।